ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ 77 ਨੰਬਰ ਵਾਰਡ ਵਾਲਿਓ, ਜੇ ਤੁਹਾਨੂੰ ਇਹ ਪੈਸੇ ਦੇਣ ਆਏ ਮਨਾ ਨਾ ਕਰਿਓ। ਬਸ ਇੱਕ ਕੰਮ ਕਰ ਦਿਓ ਵੀ ਐਂ ਕਰਕੇ ਐਂ, ਤੇ ਇਹ ਤੋਂ ਬਾਅਦ ਇਹਨਾਂ ਨੂੰ ਕਹਿ ਦਿਓ ਵੀ ਹਾਂ।
Jalandhar West ਜ਼ਿਮਨੀ ਚੋਣ ਨੇ ਸੂਬੇ ਦਾ ਸਿਆਸੀ ਮਾਹੌਲ ਭਖਾਇਆ ਹੋਇਆ ਹੈ। ਮੁੱਖ ਮੰਤਰੀ Bhagwant Mann ਨੇ ਖਦਸ਼ਾ ਜਤਾਇਆ ਹੈ ਕਿ ਕਾਂਗਰਸ ਅਤੇ ਬੀਜੇਪੀ ਚੋਣਾਂ ਦੇ ਵਿੱਚ ਪੈਸੇ ਵੰਡ ਸਕਦੀ ਹੈ। ਅਜਿਹੇ ਦੇ ਵਿੱਚ cm mann ਨੇ ਲੋਕਾਂ ਨੂੰ ਆਪਣੇ ਹੀ ਅੰਦਾਜ਼ ਦੇ ਵਿੱਚ ਇੱਕ ਸਲਾਹ ਵੀ ਦਿੱਤੀ।
ਮੈਨੂੰ ਪਤਾ ਲੱਗਿਆ, ਮੈਨੂੰ ਇੰਟੈਲੀਜੈਂਸ ਵਾਲਿਆਂ ਨੇ ਦੱਸਿਆ, ਕਹਿੰਦੇ ਜੀ ਕਾਂਗਰਸੀ ਪੈਸੇ ਵੰਡਣਗੇ, ਬੀਜੇਪੀ ਵਾਲੇ ਪੈਸੇ ਵੰਡਣਗੇ, ਆਹ ਦੋ ਰਾਤਾਂ ਤੁਹਾਨੂੰ ਪੈਸੇ ਵੰਡਣਗੇ, ਖਰੀਦਣਗੇ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ 77 ਨੰਬਰ ਵਾਰਡ ਵਾਲਿਓ, ਜੇ ਤੁਹਾਨੂੰ ਇਹ ਪੈਸੇ ਦੇਣ ਆਏ ਮਨਾ ਨਾ ਕਰਿਓ। ਲక్ష్ਮੀ ਨਹੀਂ ਮੋੜੀਦੀ ਹੁੰਦੀ। ਤੁਹਾਡੇ ਹੀ ਨੇ, ਇਹਨਾਂ ਨੇ ਕਿਹੜਾ ਨਰਮਾ ਵੇਚਿਆ, ਤੁਹਾਡੇ ਹੀ ਲੁੱਟੇ ਹੋਏ ਨੇ। ਬਸ ਇੱਕ ਕੰਮ ਕਰ ਦਿਓ ਵੀ ਐਂ ਕਰਕੇ ਐਂ, ਤੇ ਇਹ ਤੋਂ ਬਾਅਦ ਇਹਨਾਂ ਨੂੰ ਕਹਿ ਦਿਓ ਵੀ ਹਾਂ। ਪਰ ਵੋਟਾਂ ਵਾਲੇ ਦਿਨ 5 ਨੰਬਰ ਵਾਲਾ ਬਟਨ ਦੱਬ ਕੇ ਕਹਿ ਦਿਓ ਵੀ ਹਾਂ। ਜਿਹੜੇ ਜਿਹੜੇ ਸਮਝ ਗਏ ਉਹ ਤਾੜੀਆਂ ਮਾਰ ਦਿਓ, ਬਾਕੀਆਂ ਨੂੰ ਮਾਫ ਹੈ। ਲੈ, ਬੜਾ ਸਮਝਦਾਰ ਇਲਾਕਾ ਹੈ ਬਈ, ਬਹੁਤ ਸਮਝਦਾਰ ਇਲਾਕਾ ਹੈ ਬਈ, ਇਹ ਸਾਰੇ ਸਮਝ ਗਏ। ਫਿਰ ਤੁਹਾਡੇ ਵੱਲੋਂ ਹੁਣ ਮੈਂ ਸਮਝਾਂ ਵੀ।